ਭਾਰਤ ਲਈ ਅੱਜ ਬਹੁਤ ਵੱਡਾ ਦਿਨ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਦੂਜੇ ਪੜਾਅ ਲਈ VOTING ਸ਼ੁਰੂ ਹੋ ਗਈ ਹੈ। ਅੱਜ ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਉੱਤੇ ਵੋਟਾਂ ਪੈਣਗੀਆਂ। ਚਾਰ ਜੂਨ ਨੂੰ ਨਤੀਜੇ ਐਲਾਨੇ ਜਾਣਗੇ। ਰਾਹੁਲ ਗਾਂਧੀ ਤੇ ਹੇਮਾ ਮਾਲਿਨੀ ਸਣੇ ਕਈ ਦਿੱਗਜਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ। ਮਣੀਪੁਰ ਤੋਂ ਇੱਕ, ਰਾਜਸਥਾਨ ਤੋਂ ਤੇਰਾਂ, ਤ੍ਰਿਪੁਰਾ ਤੋਂ ਇੱਕ ਥਾਂ ਉੱਤੇ ਵੋਟਾਂ ਪੈਣਗੀਆਂ। ਉੱਤਰ ਪ੍ਰਦੇਸ਼ ਤੋਂ ਅੱਠ ਤੇ ਪੱਛਮੀ ਬੰਗਾਲ ਦੀਆਂ ਤਿੰਨ ਲੋਕ ਸਭਾ ਸੀਟਾਂ ਤੇ VOTING ਹੋਣੀ ਹੈ। ਰਾਹੁਲ ਗਾਂਧੀ ਕੇਰਲ ਦੇ ਵਾਇਨਾਡ ਸੀਟ ਤੋਂ ਦੂਜੀ ਵਾਰ ਮੈਦਾਨ 'ਚ ਨੇ। ਰਾਹੁਲ ਚਾਰ ਵਾਰ ਦੇ ਲੋਕ ਸਭਾ ਸਾਂਸਦ ਨੇ। ਵਾਇਨਾਡ ਤੋਂ ਉਹ ਦੂਜੀ ਵਾਰ ਚੋਣ ਲੜ ਰਹੇ ਨੇ। ਗਜੇਂਦਰ ਸਿੰਘ ਸ਼ੇਖਾਵਤ, ਕੇਂਦਰੀ ਸ਼ਕਤੀ ਮੰਤਰੀ, ਜੋਧਪੁਰ ਸੀਟ ਤੋਂ ਭਾਜਪਾ ਦੇ ਟਿਕਟ ਤੇ ਮੈਦਾਨ ਵਿੱਚ ਨੇ। ਸ਼ੇਖਾਵਤ ਦੋ ਵਾਰ ਦੇ ਸਾਂਸਦ ਨੇ। ਇਸੇ ਤਰ੍ਹਾਂ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਕੋਟਾ ਤੋਂ ਲੈ ਕੇ ਲੋਕ ਸਭਾ ਚੋਣਾਂ ਲੜ ਰਹੇ ਨੇ। ਭੂਪੇਸ਼ ਬਘੇਲ ਨੂੰ ਕਾਂਗਰਸ ਨੇ ਛੱਤੀਸਗੜ੍ਹ ਦੇ ਰਾਜਨੰਦਗਾਂਵ ਤੋਂ ਟਿਕਟ ਦਿੱਤੀ ਹੈ। ਸ਼ਸ਼ੀ ਥਰੂਰ ਤਿਰੂਵਨੰਤਪੁਰਮ ਤੋਂ ਚੋਣ ਮੈਦਾਨ ਵਿੱਚ ਨੇ। ਭਾਜਪਾ ਨੇ ਇਸ ਸੀਟ ਤੋਂ ਕੇਂਦਰੀ ਮੰਤਰੀ ਰਾਜੀਵ ਚੰਦਰ ਸ਼ੇਖਰ ਨੂੰ ਟਿਕਟ ਦਿੱਤੀ ਹੈ। ਜੇਡੀਐਸ ਨੇਤਾ ਐਚਡੀ ਕੁਮਾਰਸਵਾਮੀ ਕਰਨਾਟਕ ਦੀ ਮਾਂਡਿਆ ਸੀਟ ਤੋਂ ਉਮੀਦਵਾਰ ਨੇ। ਇਸੇ ਤਰ੍ਹਾਂ ਸਾਬਕਾ ਸੀਐਮ ਅਸ਼ੋਕ ਗਹਿਲੋਤ ਦੇ ਬੇਟੇ ਵੈਭਵ ਗਹਿਲੋਤ ਰਾਜ ਸਭਾ ਦੀ ਜਾਲੋਰ ਸੀਟ ਤੋਂ ਚੋਣ ਮੈਦਾਨ ਵਿੱਚ ਨੇ।